ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ khalsa ਜੀ, ਜੋ ਇੱਕ ਓੰਕਾਰ ਹੈ, ਜੋ ਹੈ ਹੀ ਇੱਕ ਹੈ, ਇੱਕ ਤੋਂ ਬਿਨਾਂ ਦੂਸਰਾ ਕੋਈ ਹੈ ਹੀ ਨਹੀਂ ਹੈ। ਜਦੋਂ ਵੀ ਬਾਣੀ ਗੁਰੂ ਸਾਹਿਬਾਨ ਨੇ ਸ਼ੁਰੂ ਕੀਤੀ ਹੈ, ਬਾਣੀ ਦੇ ਆਰੰਭ ਦੇ ਵਿੱਚ ਇੱਕ ਓੰਕਾਰ ਸਤਿਗੁਰ ਪ੍ਰਸਾਦਿ, ਇਹ ਮਹਾਰਾਜ ਨੇ ਲਿਖਿਆ ਕਿ ਉਹ ਹੈ ਹੀ ਇੱਕ ਹੈ। ਹੁਣ ਜੋ ਓੰਕਾਰ ਹੈ, ਓੰਕਾਰ ਦੇ ਬਾਰੇ ਗੁਰੂ ਨਾਨਕ ਸਾਹਿਬ ਜੀ ਨੇ ਦੱਖਣੀ ਓੰਕਾਰ ਦੇ ਵਿੱਚ ਇਹ ਗੱਲ ਸਿੱਧ ਕਰ ਦਿੱਤੀ। ਓੰਕਾਰ ਬ੍ਰਹਮਾ ਉਤਪਤ ਓੰਕਾਰ ਕੀਆ ਜਿਨ ਚਿਤ। ਓੰਕਾਰ ਦੇ ਵਿੱਚੋਂ ਹੀ ਸਾਰੀ ਸ੍ਰਿਸ਼ਟੀ ਬਣੀ ਹੈ। ਜੇਕਰ ਬ੍ਰਹਮਾ ਅੱਗੇ ਸ੍ਰਿਸ਼ਟੀ ਬਣਾਉਣ ਵਾਲਾ ਹੈ ਤਾਂ ਬ੍ਰਹਮਾ ਹੀ ਓੰਕਾਰ ਚੋਂ ਨਿਕਲਿਆ ਹੈ। ਸਾਰੀ ਸ੍ਰਿਸ਼ਟੀ, ਸਾਰੀ ਖਲਕਤ ਹੀ ਓੰਕਾਰ ਚੋਂ ਆਈ ਹੈ ਤੇ ਉਹ ਹੈ ਹੀ ਇੱਕ ਹੈ, ਦੂਜਾ ਹੈ ਹੀ ਕੋਈ ਨਹੀਂ। ਮੂਲ ਹੀ ਇੱਕ ਹੈ, ਓੰਕਾਰ ਹੀ ਇੱਕ ਹੈ। ਤੇ ਅੱਗੇ ਆਉਂਦਾ ਹੈ ਸਤਿਗੁਰ ਪ੍ਰਸਾਦ। ਹੁਣ ਸਤਿਗੁਰ ਕੀ ਹੈ? ਜੋ ਸੱਚ ਹੈ, ਸੱਚ ਤੋਂ ਇਲਾਵਾ ਜੋ ਹੈ ਹੀ ਕੋਈ ਨਹੀਂ, ਜੋ ਹਮੇਸ਼ਾ ਇੱਕ ਰਹਿਣ ਵਾਲਾ ਹੈ, ਉਹੀ ਸਤਿਗੁਰ ਹੈ। ਸਤ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਸੰਸਾਰੀ ਲੋਕਾਂ ਦੇ ਵਿੱਚ ਰਹਿਣ ਵਾਲੇ ਜਿਸ ਮਨੁੱਖ ਨੇ, ਜਿਸ ਨੇ ਆਪਣੀ ਹਉਮੈ ਨੂੰ ਮਾਰਿਆ ਹੈ, ਜਿਸ ਨੇ ਆਪਣਾ ਮਨ ਮਾਰ ਲਿਆ ਹੈ ਕਿ ਮੈਂ ਹੁਣ ਮਰਿਆ, ਜਿਸ ਨੇ ਇੱਕ ਪੁਰਖ ਨੂੰ ਸੱਚ ਕਰਕੇ ਮੰਨ ਲਿਆ ਹੈ, ਆਪਣੇ ਖਸਮ ਨੂੰ, ਆਪਣੇ ਮੂਲ ਨੂੰ ਇੱਕ ਕਰਕੇ ਮੰਨਿਆ ਹੈ, ਉਸ ਦਾ ਨਾਮ ਹੀ ਸਤਿਗੁਰ ਹੈ। ਉਹੀ ਇੱਕ ਹੈ ਤੇ ਉਹੀ ਇੱਕ ਰਹਿਣ ਵਾਲਾ ਹੈ। ਉਹ ਸਤਿਗੁਰ ਇਹੋ ਜਿਹਾ ਹੈ, ਉਸ ਨੂੰ ਛੇਦਿਆ ਨਹੀਂ ਜਾ ਸਕਦਾ, ਉਸ ਨੂੰ ਭੇਦਿਆ ਨਹੀਂ ਜਾ ਸਕਦਾ। ਜੋ ਨਾਮ ਤੋਂ ਬਿਨਾਂ ਹੈ, ਕਾਮ ਵਾਸ਼ਨਾ ਤੋਂ ਰਹਿਤ ਹੈ, ਜਿਸ ਦਾ ਜੋ ਭੇਖ ਤੋਂ ਰਹਿਤ ਹੈ, ਜੋ ਮੈਦਾਨ ਛੱਡ ਕੇ ਭੱਜਦਾ ਨਹੀਂ ਹੈ, ਜਿਸ ਦਾ ਜੋ ਮੁੱਢ ਤੋਂ ਬਿਨਾਂ ਹੈ, ਜੋ ਹੈ ਹੀ ਗਹਿਰਾਈ, ਜੋ ਡੂੰਘਾ ਹੈ, ਜੋ ਰੂਪ ਤੋਂ ਬਿਨਾਂ ਹੈ, ਤੱਤਾਂ ਦੀ ਰਚਨਾ ਤੋਂ ਬਿਨਾਂ ਹੈ, ਜਿਸ ਦੇ ਉੱਪਰ ਕੋਈ ਕਲੰਕ ਨਹੀਂ ਹੈ, ਜਿਸ ਨੂੰ ਭੇਦਿਆ ਨਹੀਂ ਜਾ ਸਕਦਾ, ਛੇਦਿਆ ਨਹੀਂ ਜਾ ਸਕਦਾ, ਲੁਕਾਇਆ ਨਹੀਂ ਜਾ ਸਕਦਾ, ਉਹ ਹੈ ਹੀ ਰਾਜਿਆਂ ਦਾ ਜੋ ਰਾਜਾ ਹੈ, ਉਹੀ ਸਤਿਗੁਰ ਹੈ। ਜਿਸ ਪੁਰਖ ਨੇ ਸਤਿਗੁਰ ਨੂੰ ਇੱਕ ਕਰਕੇ ਜਾਣ ਲਿਆ ਹੈ, ਜਿਸ ਨੇ ਆਪਣੇ ਆਪ ਨੂੰ ਮਾਰਿਆ ਹੈ ਤੇ ਸਤਿਗੁਰ ਨੂੰ ਇੱਕ ਜਾਣਿਆ ਹੈ, ਇਹੀ ਗੁਰੂ ਨਾਨਕ ਆਖਦਾ ਹੈ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਖਸਮ ਇੱਕ ਹੈ, ਉਹੀ ਖਸਮ ਸਤਿਗੁਰ ਹੈ, ਉਹੀ ਸੱਚ ਹੈ।
ਇਸ ਦੇ ਬਾਰੇ ਵੀ ਬਾਣੀ ਆਖਦੀ ਹੈ, ਇਹੋ ਸੱਚ ਸਭਨਾ ਕਾ ਖਸਮ ਹੈ। ਇੱਕੋ ਹੀ ਖਸਮ ਹੈ ਜੋ ਸਤਿਗੁਰ ਹੈ, ਤੇ ਇਹੀ khalsa ਜੀ ਸਾਡੇ ਕੋਲ ਬੇਲਾ ਹੈ ਨਾਮ ਜਪਣ ਦਾ, ਸਤਿਗੁਰ ਨੂੰ ਮੰਨਣ ਦਾ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਬੇਲਾ। 83,99,999 ਜੂਨਾਂ ਭੋਗਣ ਤੋਂ ਬਾਅਦ ਇਹ ਮਨੁੱਖ ਦਾ ਸਰੀਰ ਮਿਲਦਾ ਹੈ। ਕੱਲ੍ਹ ਨੂੰ ਮਰੇਗਾ, ਇਹ ਸਰੀਰ ਨੂੰ ਛੱਡੇਗਾ ਤਾਂ ਉਦੋਂ ਪੁੱਛਣਗੇ ਜਾ ਕੇ, ਉਦੋਂ ਪੁੱਛੇਗਾ ਉਹ ਕਿ ਤੇਰੇ ਕੋਲ ਸਮਾਂ ਸੀ, ਇਹ ਤੇਰੇ ਕੋਲ ਬੇਲਾ ਸੀ, ਸੱਚ ਸੁਣਾਇਸੀ ਸੱਚ ਕੀ ਬੇਲਾ। ਆਖਰੀ ਪੌੜੀ ਉੱਤੇ ਖੜਿਆ ਸੀ, ਤੂੰ ਫੇਰ ਪਿੱਛੇ ਨੂੰ ਮੁੜਿਆ। ਇੱਕੋ ਹੀ ਪੈਰ ਪੱਟਣਾ ਸੀ ਮੇਰੇ ਵੱਲ ਨੂੰ, ਸੱਚ ਨੂੰ ਜਾਂ ਇੱਕ ਕਰਕੇ ਹੀ ਜਾਣਨਾ ਸੀ। ਹੁਣ ਫੇਰ ਤੂੰ ਜਾ, ਫੇਰ ਤੂੰ ਜੂਨਾਂ ਭੋਗ। ਇਹੀ ਸਤਿਗੁਰ ਹੈ। ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਜੋ ਸੱਚ ਹੈ, ਜੋ ਇੱਕ ਰਹਿਣ ਵਾਲਾ ਹੈ। ਸੱਚ ਨੂੰ ਕੋਈ ਵੀ ਰੰਗ ਨਹੀਂ ਚੜ੍ਹਦਾ, ਸੱਚ ਨੂੰ ਇੱਕੋ ਹੀ ਰੰਗ ਚੜ੍ਹਦਾ ਹੈ ਪਰਮੇਸ਼ਰ ਦਾ, ਜੋ ਹੈ ਹੀ ਸੱਚ ਹੈ। ਝੂਠ ਨੂੰ ਦੁਨੀਆ ਦੇ ਸਾਰੇ ਰੰਗ ਚੜ੍ਹ ਜਾਣਗੇ। ਸੰਸਾਰੀ ਲੋਕ 100 ਤਰ੍ਹਾਂ ਦੇ ਝੂਠ ਬੋਲਣਗੇ, ਉਹ 100 ਤਰ੍ਹਾਂ ਦੇ ਝੂਠ ਉੱਤੇ ਇੱਕ ਸੱਚ ਬਹੁਤ ਕਾਫੀ ਹੈ। ਝੂਠ ਨੱਠੇਗਾ ਆਪੂ ਨੂੰ ਲੁਕਾਉਣ ਵਾਸਤੇ ਤੇ ਝੂਠਿਆਂ ਦੇ ਕੋਲ ਹੀ ਜਾਵੇਗਾ। ਸੱਚ ਨੂੰ ਕਿਸੇ ਦੇ ਕੋਲ ਜਾਣ ਦੀ ਲੋੜ ਨਹੀਂ, ਉਹ ਤਾਂ ਹੈ ਹੀ ਸਥਿਰ ਹੈ, ਉਹ ਤਾਂ ਹੈ ਹੀ ਇੱਕ ਰਹਿਣ ਵਾਲਾ ਹੈ। ਉਹ ਨਹੀਂ ਜਾਵੇਗਾ, ਝੂਠ ਸੱਚ ਦੇ ਕੋਲ ਆਵੇਗਾ ਆਪੂ ਨੂੰ ਸੱਚਾ ਬਣਾਉਣ ਦੇ ਲਈ। ਜੇਕਰ ਸੱਚ ਨੂੰ ਸੂਰਜ ਦੇ ਸਾਹਮਣੇ ਖੜਾ ਕਰ ਦਿੱਤਾ ਜਾਵੇ, ਸੂਰਜ ਵੀ ਸੱਚ ਦੇ ਅੱਗੇ ਫਿੱਕਾ ਪੈ ਜਾਵੇਗਾ। ਇਹੀ ਬਾਣੀ ਆਖਦੀ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਜੋ ਹੈ ਹੀ ਇੱਕ ਸੱਚ ਹੈ, ਉਸ ਦੀ ਹੀ ਕਿਰਪਾ ਦੇ ਨਾਲ ਇਹ ਜਾਪ ਸਾਹਿਬ ਦੀ ਬਾਣੀ ਗੁਰੂ ਕਲਗੀਧਰ ਜੀ ਸ਼ੁਰੂ ਕਰ ਰਹੇ ਹਨ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਲਪ ਕਲਪ ਪ੍ਰਤਿ ਅਕਸ਼ਰ ਕਈ, ਸ੍ਰੀ ਗੁਰੂ ਨਾਨਕ ਜਾਪਿਓ ਸਹੀ। 36 ਯੁੱਗਾਂ ਦੀ ਤਬਾਹੀ ਹੋਣ ਤੋਂ ਬਾਅਦ ਇੱਕ ਕਲਪ ਬੀਤਦਾ ਹੈ ਤੇ ਦੋ ਕਲਪਾਂ ਦੀ ਭਗਤੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਵਾਹਿਗੁਰੂ ਗੁਰਮੰਤਰ ਨੂੰ ਸ਼ੁੱਧ ਕੀਤਾ ਹੈ। ਚਾਰ ਯੁੱਗਾਂ ਦਾ ਮਹਾਤਮ ਵਾਹਿਗੁਰੂ ਨਾਮ ਹੈ। ਸ਼੍ਰੀ ਸਰਬਲੋਹ ਗ੍ਰੰਥ ਦੇ ਵਿੱਚ ਬਿਸ਼ਨ ਪਦ ਖੰਭੱਚ, ਉਸ ਦੇ ਵਿੱਚ ਗੁਰੂ ਕਲਗੀਧਰ ਜੀ ਨੇ ਵਾਹਿਗੁਰੂ ਨਾਮ ਦੀ khalsa ਜੀ ਜੋ ਕਥਾ ਹੈ ਉਸ ਨੂੰ ਬੜੇ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਲਿਖਿਆ ਹੈ। ਜਾਪ ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ। ਹੁਣ ਇਸ ਬਾਣੀ ਦਾ ਨਾਮ ਜਾਪ ਹੈ। ਦਸਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਚੋਂ ਇਹ ਬਾਣੀ khalsa ਜੀ ਪ੍ਰਗਟ ਹੋਈ ਹੈ, ਜੋ ਲਿਖਾਈ ਹੈ ਸਤਿਗੁਰ ਨੇ, ਜਿਸ ਨੇ ਸੱਚ ਨੂੰ ਜਾਣਿਆ ਹੈ।
ਉਹਨਾਂ ਦੇ ਮੁਖ ਚੋਂ khalsa ਜੀ ਇਹ ਬਾਣੀ ਨਿਕਲੀ ਹੈ। ਜਾਪ ਸਾਹਿਬ ਦੀ ਬਾਣੀ ਅੰਮ੍ਰਿਤ ਸੰਚਾਰ ਵੇਲੇ khalsa ਜੀ ਪੜ੍ਹੀ ਜਾਂਦੀ ਹੈ। ਹੁਣ ਛਪੈ ਛੰਦ ਤਵੈ ਪ੍ਰਸਾਦ। ਛਪੈ ਛੰਦ ਦਾ ਮਤਲਬ ਹੁੰਦਾ ਹੈ khalsa ਜੀ, ਜਾਂ ਜਿਸ ਦੇ ਵਿੱਚ 6 ਪੰਕਤੀਆਂ ਆਉਂਦੀਆਂ ਹੈ ਜਾਂ ਇੱਕ ਪੰਕਤੀ ਦੇ ਵਿੱਚ 6 ਮਾਤਰਾ ਵਰਤੀਆਂ ਜਾਂਦੀਆਂ ਹੈ। ਛਪੈ ਛੰਦ ਤਵੈ ਪ੍ਰਸਾਦ, ਤੇਰੀ ਕਿਰਪਾ ਦੇ ਨਾਲ ਮੈਂ ਪਰਮੇਸ਼ਰ ਮੈਂ ਲਿਖਣ ਲੱਗਿਆ ਹਾਂ। ਅੱਗੇ ਆਉਂਦਾ ਹੈ ਚੱਕਰ ਚਿਹਨ ਅਰ ਬਰਨ ਜਾਤ। ਹੁਣ ਚੱਕਰ ਕੀ ਹੈ? ਇੱਕ ਤਾਂ ਸੰਸਾਰੀ ਚੱਕਰ ਹੈ ਮਾਇਆ ਦਾ, ਇੱਕ ਚੱਕਰ khalsa ਜੀ ਬ੍ਰਾਹਮਣਾਂ ਦੇ ਕੋਲ ਹੈ, ਜੋ ਸਮੁੰਦਰ ਵਿੱਦਿਆ ਹੈ। ਕਿਸੇ ਦਾ ਫੇਸ ਰੀਡ ਕਰਕੇ, ਮੂੰਹ ਪੜ੍ਹ ਕੇ, ਕਿਸੇ ਦੀ ਹੱਥਾਂ ਦੀ ਰੇਖਾਵਾਂ ਨੂੰ ਪੜ੍ਹ ਕੇ, ਕਿਸੇ ਦੀ ਤੁਰਨੇ ਦੀ ਚਾਲ ਨੂੰ ਵੇਖ ਕੇ, ਕਿਸੇ ਦੀ ਅੱਖਾਂ ਨੂੰ ਵੇਖ ਕੇ, ਕਿਸੇ ਦੇ ਸਰੀਰ ਉੱਤੇ ਜੋ ਨਿਸ਼ਾਨ ਹਨ ਉਹਨਾਂ ਨੂੰ ਵੇਖ ਕੇ, ਪੈਰਾਂ ਦੀ ਤਲੀਆਂ ਦੇ ਥੱਲੇ ਥੱਲੇ ਜੋ ਤਿਲ ਹੁੰਦੇ ਹਨ ਉਹਨਾਂ ਨੂੰ ਵੇਖ ਕੇ ਜੋ ਪੜ੍ਹਿਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ, ਕਿਸੇ ਦਾ ਫੇਸ ਪੜ੍ਹਿਆ ਜਾਂਦਾ ਹੈ, ਹੱਥਾਂ ਦੀਆਂ ਰੇਖਾ ਪੜ੍ਹੀਆਂ ਜਾਂਦੀਆਂ ਹਨ, ਉਹ khalsa ਜੀ ਸਮੁੰਦਰ ਵਿੱਦਿਆ ਹੈ, ਜਿਸ ਨੂੰ ਇੱਥੇ ਚੱਕਰ ਕਰਕੇ ਲਿਖਿਆ ਗਿਆ ਹੈ। ਕਹਿੰਦੇ ਇਹ ਚੱਕਰ ਵਾਲੀ ਜੋ ਵਿੱਦਿਆ ਹੈ, ਜੇ ਸਮੁੰਦਰ ਵਿੱਦਿਆ ਹੈ ਜੋ ਇਹ ਵਾਲੀ, ਇਸ ਦੇ ਵਿੱਚ ਪਰਮਾਤਮਾ ਨਹੀਂ ਹੈ। ਚੱਕਰ ਦੀ ਵਿੱਦਿਆ ਦੇ ਵਿੱਚ ਲੋਕਾਂ ਦਾ ਅਸੀਂ ਹਾਵ ਭਾਵ ਜਾਣ ਲਵਾਂਗੇ, ਪਰ ਇਹ ਸਮੁੰਦਰ ਵਿੱਦਿਆ ਦੇ ਵਿੱਚ ਪਰਮੇਸ਼ਰ ਨੂੰ ਕਿੱਥੋਂ ਜਾਣਾਂਗੇ? ਚਿਹਨ ਅਰ ਬਰਨ ਜਾਤ। ਹੁਣ ਜੋ khalsa ਜੀ ਚਿੰਨ੍ਹ ਹਨ, ਸੰਸਾਰ ਦੇ ਵਿੱਚ ਬਹੁਤ ਸਾਰੇ ਧਰਮ ਹਨ, ਬਹੁਤ ਸਾਰੇ ਧਰਮਾਂ ਦੇ ਚਿੰਨ੍ਹ ਹਨ, ਪਰ ਉਹ ਚਿੰਨ੍ਹਾਂ ਦੇ ਵਿੱਚ ਵੀ ਨਹੀਂ ਆਉਂਦਾ ਹੈ। ਅਰ ਬਰਨ ਜਾਤ, ਜੋ ਇੱਕ ਵਰਣ ਹੈ, ਇੱਕ ਜਾਤ ਹੈ ਤੇ ਇੱਕ ਪਾਤ ਹੈ। ਹਿੰਦੁਸਤਾਨ ਦੇ ਵਿੱਚ ਬ੍ਰਾਹਮਣਾਂ ਨੇ 4 ਵਰਣ ਚਲਾਏ ਹਨ। ਉਹ ਜੋ ਬਾਹਮਣ ਹਨ, ਖੱਤਰੀ ਹਨ, ਵੈਸ਼ ਹਨ ਅਤੇ ਸ਼ੂਦਰ ਹਨ। ਇਹ 4 ਵਰਣਾਂ ਦੇ ਵਿੱਚ ਵੀ ਪਰਮਾਤਮਾ ਨਹੀਂ ਹੈ, ਕਿਤੇ ਵੀ ਨਹੀਂ ਉਹ ਬੈਠਾ ਹੈ, ਨਾ ਉਹ ਜਾਤੀਆਂ ਦੇ ਵਿੱਚ ਹੈ। ਜੋ ਪਾਤੀ ਹੁੰਦੀ ਹੋ ਬਿਰਾਦਰੀ ਹੁੰਦੀ ਹੈ, ਜਿਵੇਂ ਬਾਹਮਣਾਂ ਦੀਆਂ 18 ਜਾਤੀਆਂ ਹਨ, ਇਵੇਂ ਹੀ ਇਹ 4 ਵਰਣਾਂ ਦੇ ਵਿੱਚ ਕਈ ਜਾਤੀਆਂ ਆ ਜਾਂਦੀਆਂ ਹਨ। ਜਾਤੀਆਂ ਦੇ ਵਿੱਚ ਅੱਗੇ ਬਰਾਦਰੀਆਂ ਆ ਜਾਂਦੀਆਂ ਹਨ। ਜਿਵੇਂ ਲੱਕੜ ਦਾ ਕੰਮ ਕਰਨ ਵਾਲੇ ਤਰਖਾਣ ਹੋ ਜਾਂਦੇ ਹਨ, ਇਵੇਂ ਹੀ ਉਹ ਨਾ ਬਰਾਦਰੀਆਂ 'ਚ ਹੈ, ਨਾ ਉਹ ਜਾਤਾਂ 'ਚ ਹੈ, ਨਾ ਉਹ ਵਰਣਾਂ 'ਚ ਹੈ। ਅਰ ਪਾਤ ਨਹਿਨ ਜਿਹੇ, ਉਹ ਹੈ ਕਿੱਥੇ ਹੈ? ਉਹ ਇੱਕ ਕਿਸੇ ਵਿੱਚ ਵੀ ਨਹੀਂ ਹੈ। ਰੂਪ ਰੰਗ ਅਰ ਰੇਖ ਭੇਖ, ਅੱਖਾਂ ਦੇ ਨਾਲ ਕਿਸੇ ਦੇ ਰੂਪ ਨੂੰ ਯਾਦ ਕੀਤਾ ਜਾ ਸਕਦਾ ਹੈ। ਹੁਣ ਅੱਖਾਂ ਨੂੰ ਪਤਾ ਹੈ ਕਿ ਵਿਸ਼ਨੂੰ ਦੀਆਂ ਚਾਰ ਬਾਹਾਂ ਹਨ, ਸਿਰ ਉੱਤੇ ਮੁਕਟ ਹੈ, ਸੀਸ ਦੇ ਉੱਪਰ ਸ਼ੇਸ਼ਨਾਗ ਛਾਂ ਕਰਕੇ ਬੈਠਾ ਹੈ, ਚਾਰ ਬਾਹਾਂ ਦੇ ਵਿੱਚ ਇੱਕ ਸ਼ੰਖ ਹੈ, ਗੁਰਜ ਹੈ, ਇੱਕ ਹੱਥ ਦੇ ਵਿੱਚ ਸੁਦਰਸ਼ਨ ਚੱਕਰ ਹੈ। ਇਹ ਅੱਖਾਂ ਨੂੰ ਯਾਦ ਹੈ ਸਰੂਪ। ਅੱਖਾਂ ਦੇ ਨਾਲ ਜੋ ਸੁੱਝਦਾ ਹੈ ਉਹ ਝੂਠ ਹੈ। ਜਿਸ ਦਾ ਕੋਈ ਰੂਪ ਹੀ ਨਹੀਂ ਹੈ, ਜੋ ਦਿਸਦਾ ਹੀ ਨਹੀਂ ਹੈ, ਜੋ ਹੈ ਹੀ ਨਿਰਾਕਾਰ ਹੈ। ਸ਼ਿਵ ਜੀ ਦੀ ਸਿਰ ਉੱਤੇ ਜਟਾਵਾਂ ਹਨ, ਉਸ ਨੂੰ ਦੇਖਿਆ ਜਾ ਸਕਦਾ ਹੈ। ਅਸੀਂ ਕਿਸੇ ਦੇ ਰੂਪ ਨੂੰ ਆਪਣੀ ਅੱਖਾਂ ਦੇ ਨਾਲ ਯਾਦ ਕਰ ਸਕਦੇ ਹਨ। ਰੂਪ ਰੰਗ ਅਰ ਰੇਖ ਭੇਖ, ਕਹਿੰਦੇ ਜਿਹਦਾ ਕੋਈ ਰੂਪ ਹੀ ਨਹੀਂ ਹੈ। ਉਸ ਰੂਪ ਦੇ ਕਈ ਰੰਗ ਹੁੰਦੇ ਹਨ, ਕੋਈ ਕਾਲਾ ਹੁੰਦਾ ਹੈ, ਕੋਈ ਗੋਰਾ ਹੁੰਦਾ ਹੈ, ਉਸ ਦਾ ਕੋਈ ਰੰਗ ਹੀ ਨਹੀਂ ਹੈ। ਅਰ ਰੇਖ ਭੇਖ, ਉਹਦਾ ਉਹ ਰੇਖਾਂ ਦੇ ਵਿੱਚ ਵੀ ਹੀ ਨਹੀਂ ਆਉਂਦਾ ਹੈ, ਜਿਵੇਂ ਹੱਥ ਦੀਆਂ ਰੇਖਾਵਾਂ ਹੁੰਦੀਆਂ ਹਨ, ਜੋ ਸਮੁੰਦਰ ਵਿੱਦਿਆ ਹੈ, ਜੋ ਫੇਸ ਰੀਡ ਕਰਕੇ ਪੜ੍ਹਿਆ ਜਾਂਦਾ ਹੈ, ਕਿਸੇ ਦਾ ਭਵਿੱਖ ਦੱਸਿਆ ਜਾਂਦਾ ਹੈ, ਉਹ ਤਾਂ ਰੇਖਾਵਾਂ ਦੇ ਵਿੱਚ ਵੀ ਨਹੀਂ ਹੈ, ਉਸ ਦਾ ਕੋਈ ਭੇਖ ਹੀ ਨਹੀਂ ਹੈ। ਭੇਖ ਸੰਸਾਰੀ ਲੋਕ ਬਹੁਤ ਭੇਖ ਧਾਰਨ ਕਰਦੇ ਹਨ। ਕਿਸੇ ਨੇ ਬਣਾਇਆ ਹੈ ਕਿ ਵਿਸ਼ਨੂੰ ਨੇ ਪੀਲੇ ਰੰਗ ਦੇ ਬਸਤਰ ਪਹਿਨੇ ਹਨ, ਕਿਸੇ ਨੇ ਉਹ ਰੰਗ ਦੇ, ਕੋਈ ਦੇਵਤੇ ਨੇ ਹਰੇ ਰੰਗ ਦੇ ਬਸਤਰ ਪਹਿਨੇ ਹਨ, ਪਰ ਉਹ ਭੇਖ ਧਾਰਨ ਹੀ ਨਹੀਂ ਕਰਦਾ ਹੈ। ਉਹ ਨਾ ਤੇ ਭੇਖ ਦੇ ਵਿੱਚ ਹੈ, ਨਾ ਤੇ ਉਹ ਰੇਖਾਵਾਂ ਦੇ ਵਿੱਚ ਹੈ, ਨਾ ਕੋਈ ਉਸ ਦਾ ਰੂਪ ਹੈ, ਨਾ ਕੋਈ ਉਸ ਦਾ ਰੰਗ ਹੈ। ਕੋ ਕਹਿ ਨਾ ਸਕਤ ਕਿ ਮੈਂ ਕੀ ਆਖਾਂ, ਮੈਂ ਉਸ ਦੇ ਬਾਰੇ ਕੀ ਦੱਸਾਂ। ਨਾ ਉਹ ਰੂਪ ਦਾ, ਨਾ ਉਸ ਦਾ ਕੋਈ ਰੂਪ ਹੈ, ਨਾ ਕੋਈ ਰੰਗ ਹੈ, ਨਾ ਉਹ ਰੇਖਾਵਾਂ ਦੇ ਵਿੱਚ ਉਸ ਨੂੰ ਪਤਾ ਕੀਤਾ ਜਾ ਸਕਦਾ ਹੈ, ਨਾ ਕੋਈ ਉਹ ਭੇਖ ਧਾਰਨ ਕਰਦਾ ਹੈ। ਕੋਈ ਨਹੀਂ ਕਹਿ ਸਕਦਾ ਉਹ ਕੈਸਾ ਹੈ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ। ਹੁਣ ਜਿਹੜਾ ਹੈ ਹੀ ਸਥਿਰ ਰਹਿਣ ਵਾਲਾ ਹੈ, ਜਿਹੜਾ ਆਪਣੇ ਆਪ ਨੂੰ ਕਦੀ ਬਦਲਦਾ ਨਹੀਂ ਹੈ, ਸਦਾ ਇੱਕ ਕਰਕੇ ਰਹਿੰਦਾ ਹੈ। ਸੰਸਾਰੀ ਲੋਕ ਬਦਲ ਜਾਂਦੇ ਹਨ, ਪਰ ਜੋ ਸੱਚ ਹੈ, ਜੋ ਸਤਿਗੁਰ ਹੈ, ਜੋ ਸਤਪੁਰਖ ਹੈ, ਉਹ ਕਦੇ ਵੀ ਨਹੀਂ ਬਦਲਦਾ ਹੈ, ਹਮੇਸ਼ਾ ਇੱਕ ਹੀ ਰਹਿੰਦਾ ਹੈ। ਅਚਲ ਮੂਰਤ, ਉਹੀ ਸੱਚ ਬੁੱਧੀ ਦੇ ਵਿੱਚ, ਵਿਵੇਕ ਬੁੱਧੀ ਦੇ ਵਿੱਚ ਅਕਾਲ ਮੂਰਤ ਕਰਕੇ ਪ੍ਰਕਾਸ਼ਵਾਨ ਹੈ। ਅਨਭਉ ਪ੍ਰਕਾਸ਼, ਉਸ ਦਾ ਹੀ ਅਨੁਭਵ ਇੱਥੇ ਗੁਰੂ ਕਲਗੀਧਰ ਜੀ ਨੇ ਸਮਝਾਇਆ ਹੈ। ਅਮਿਤੋਜ ਕਹੀਜੈ, ਬੜਾ ਹੀ ਮਹਾਨ ਬਲ ਵਾਲਾ, ਉਸ ਦਾ ਬਪ ਵਿਰਾਟ ਸਰੂਪ ਹੈ, ਉਸ ਨੂੰ ਕਦੀ ਛਿੱਜਿਆ ਨਹੀਂ ਜਾ ਸਕਦਾ, ਨਾ ਉਸ ਦਾ ਕਦੀ ਵਰਣਨ ਕੀਤਾ ਜਾ ਸਕਦਾ ਹੈ। ਉਹੀ ਅਚਲ ਮੂਰਤ ਜੋ ਕਦੀ ਬਦਲਦੀ ਨਹੀਂ ਹੈ ਸੱਚ ਵਾਲੀ, ਜੋ ਅਨੁਭਵ ਪ੍ਰਕਾਸ਼ ਕਰਕੇ ਜਿਸ ਨੂੰ ਜਾਣਿਆ ਜਾ ਸਕਦਾ ਹੈ। ਕੋਟ ਇੰਦਰ ਇੰਦਰਾਣ ਸਾਹੋ ਸਾਹਾਣ ਗਣੀਜੈ।
ਦੇਵਤਿਆਂ ਦਾ ਜੋ ਰਾਜਾ ਦੇਵਰਾਜ ਇੰਦਰ ਹੈ ਸੁਰਗ ਦੇ ਵਿੱਚ, ਪਾਰਲੇ ਬ੍ਰਹਿਮੰਡ ਦੇ ਵਿੱਚ ਇੱਕ ਹੋਰ ਇੰਦਰ ਹੈ। ਜਿਵੇਂ ਗੁਰੂ ਨਾਨਕ ਸਾਹਿਬ ਜੀ ਆਖਦੇ ਹਨ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਉਹ ਪਤਾਲ ਦੇ ਵਿੱਚ ਤੇ ਆਕਾਸ਼ ਦੇ ਵਿੱਚ ਕਈ ਸੁਰਗ ਹਨ, ਕਈ ਪ੍ਰਿਥਵੀਆਂ ਹਨ, ਉੱਥੇ ਵੀ ਇੰਦਰ ਵਰਗੇ ਰਾਜੇ ਹਨ। ਉਸਨੇ ਕਰੋੜਾਂ ਹੀ ਜੇਕਰ ਇੰਦਰ ਬਣਾਏ ਹਨ ਤਾਂ ਇੰਦਰ ਦਾ ਵੀ ਇੱਕ ਰਾਜਾ ਹੈ ਜੋ ਉਸਨੂੰ ਪੈਦਾ ਕਰਨ ਵਾਲਾ ਹੈ। ਉਹ ਰਾਜਿਆਂ ਦਾ ਵੀ ਰਾਜਾ ਹੈ, ਸ਼ਾਹਾਂ ਦਾ ਵੀ ਸ਼ਾਹ ਹੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰਿਣ ਕਹਤ। ਜਿਹੜੇ ਤਿੰਨ ਭਵਨ ਹਨ, ਜੋ ਮਾਤ ਲੋਕ ਹੈ, ਸੁਰਗ ਲੋਕ ਹੈ ਤੇ ਪਤਾਲ ਲੋਕ ਹੈ। ਸੁਰਗ ਦੇ ਵਿੱਚ ਉਸਨੇ ਦੇਵਤੇ ਬਣਾ ਕੇ ਬਿਠਾ ਦਿੱਤੇ ਹਨ, ਪਤਾਲ ਦੇ ਵਿੱਚ ਦੈਂਤ ਬਿਠਾ ਦਿੱਤੇ ਹਨ, ਮਾਤ ਲੋਕ ਦੇ ਵਿੱਚ ਮਨੁੱਖ ਬਿਠਾ ਦਿੱਤੇ ਹਨ। ਬਸ ਆਪਣਾ ਹੁਕਮ ਚਲਾਉਂਦਾ ਹੈ, ਉਹੀ ਹੁਕਮ ਸੱਚ ਦਾ ਹੈ। ਤਿੰਨਾਂ ਲੋਕਾਂ ਦੇ ਵਿੱਚ ਸੱਚ ਦੀ ਕਲਾ ਵਰਤ ਰਹੀ ਹੈ। ਨੇਤ ਨੇਤ ਬਣ ਤ੍ਰਿਣ ਕਹਿਤ। ਤਿੰਨਾਂ ਲੋਕਾਂ ਵਿੱਚ ਵਸਣ ਵਾਲੇ ਜਿਹੜੇ ਦੇਵਤੇ ਹਨ, ਮਨੁੱਖ ਹਨ, ਦੈਂਤ ਹਨ, ਇਹ ਤਿੰਨਾਂ ਲੋਕਾਂ ਦਾ ਰਾਜਾ ਇੱਕ ਹੈ ਅਤੇ ਇਹਨਾਂ ਨੂੰ ਬਣਾਉਣ ਵਾਲਾ ਤੇ ਇਹਨਾਂ ਦੀ ਸਥਿਤੀ ਨੂੰ ਵਿਗਾੜਨ ਵਾਲਾ, ਯੁੱਧ ਕਰਵਾਉਣ ਵਾਲਾ ਤੇ ਯੁੱਧ ਨੂੰ ਸ਼ਾਂਤ ਕਰਵਾਉਣ ਵਾਲਾ ਉਹ ਆਪੇ ਹੀ ਹੈ। ਉਸ ਦਾ ਹੀ ਹੁਕਮ ਸਾਰੀ ਖਲਕਤ ਉੱਤੇ ਚੱਲ ਰਿਹਾ ਹੈ। ਤਬ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਹੇ ਪਰਮੇਸ਼ਰ, ਹੇ ਵਾਹਿਗੁਰੂ, ਤੇਰੇ ਸਾਰੇ ਨਾਮਾਂ ਨੂੰ ਕੌਣ ਕਥਨ ਕਰ ਸਕਦਾ ਹੈ? ਜਿਸ ਦਾ ਕੋਈ ਸ਼ੁਭ ਕਰਮ ਹੈ, ਸ਼ੁਭ ਕਰਮਨ ਤੇ ਕਬੂ ਨਾ ਟਰੂੰ। ਜੋ ਸ਼ੁਭ ਬਿਰਤੀ ਵਾਲਾ ਹੈ ਉਹੀ ਤੈਨੂੰ ਜਾਣ ਸਕਦਾ ਹੈ। ਕੱਲ੍ਹ ਨੂੰ।